ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਚਾ ਛੀਨਾ, ਅੱਡਾ ਕੁੱਕੜਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਹੀ ਏਅਰਪੋਰਟ ਆ। ਤੇ ਲਵਪ੍ਰੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਗੱਭਣਾਂ ਝੋਟੀਆਂ ਤੇ ਇੱਕ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਆਪਣਾ ਹਰਚਾ ਛੀਨਾ, ਅੱਡਾ ਕੁੱਕੜਾਂ ਵਾਲਾ ਵੱਜਦਾ ਵਾ।
ਠੀਕ।
ਲਾਗੇ ਇੰਟਰਨੈਸ਼ਨਲ ਏਅਰਪੋਰਟ ਆ ਇੱਥੇ 4-5 ਕਿਲੋਮੀਟਰ।
ਠੀਕ ਹੈ।
ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਆਪਣਾ 9781774281।
ਠੀਕ ਹੈ ਜੀ।
ਹਾਂਜੀ।
ਠੀਕ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਕਰ ਲਈਏ।
ਹਾਂਜੀ, ਇਹ ਤੋਂ ਹੀ ਕਰ ਲਓ ਜੀ।
ਕਾਫੀ ਖੂਬਸੂਰਤ ਝੋਟੀ ਆ। ਸੂਆ ਕਿੰਨਵਾਂ ਜੇ?
ਪਹਿਲਾ ਜੇ, ਮੂੰਹੋਂ ਚਾਰ ਦੰਦ ਜੀ।
ਪਹਿਲਾ ਸੂਆ ਤੇ ਮੂੰਹੋਂ ਚਾਰ ਦੰਦ ਦੇ ਥਣ ਆਪਾਂ ਦੇਖ ਸਕਦੇ ਹੁਣ ਤੋਂ ਹੀ ਹੱਥ ਚ ਆਉਣ ਵਾਲੇ ਆ ਜਿਹੜੇ। ਤੋਰੋ ਹਾਂ ਇੱਕ ਵਾਰੀ ਇਹਨੂੰ। ਬੜੀ ਪਿਆਰੀ ਜਿਹੀ ਝੋਟੀ ਆ ਜਿਹੜੀ।
ਮੂੰਹੋਂ ਪਿਓਰ ਚਾਰ ਦੰਦ ਆ।
ਆ ਦੇਖ ਸਕਦੇ ਹੈਗੀ ਪਿਓਰ ਚਾਰ ਦੰਦ ਆ ਜਿਹੜੀ।
ਇਹ ਦਿਨ 10 ਖੜਦੀ ਹੈ ਵੀਰ ਜੀ।
ਠੀਕ ਹੈ ਜੀ।
ਥੋੜੇ ਦਾ ਵੀ
10 ਕੁ ਦਿਨ ਅਜੇ ਕਹਿੰਦੇ ਇਹਨੇ ਲੈ ਜਾਣੇ ਆ। ਅਜੇ ਭਰਨੀ ਆ ਥੱਲੇ ਵੀ। ਬਾਕੀ ਪਹਿਲਣ ਦੇ ਹਿਸਾਬ ਨਾਲ ਚਲੋ ਠੀਕ ਆ ਕੱਦ ਕਾਠ।
ਥਣ ਥੁਣ ਵੇਖੋ ਵੀਰ ਜੀ, ਹੁਣ ਤੋਂ ਹੀ ਵੇਖੋ ਕਿੱਡਾ ਕਲੋਕਾਰ ਲੱਗਾ ਇਹਨੂੰ।
ਹਾਂ ਦੇਖ ਸਕਦੇ।
ਇਹ ਸ਼ਾਇਦ ਹੀ ਆਉਣ ਡਿਆ ਜੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਦੁੱਧ ਵੀਰ ਜੀ 8-9 ਕਿਲੋ ਤੋਂ ਘੱਟ ਕੀ ਜਾਊਗੀ। ਜੇਸੀ ਗਾੜੀ ਉਹ ਦੁੱਧ ਸੇਵਾ ਦਾ, ਪਹਿਲਣ ਹੈਗੀ ਆ, ਦੁੱਧ ਦੇਣ ਨੂੰ ਭਾਵੇਂ 10 ਕਿਲੋ ਵੀ ਦੇ ਦੇ ਦੁੱਧ, 8 ਵੀ ਦੇ ਦੇ।
ਹਾਂਜੀ ਹਾਂਜੀ।
ਹਾਂਜੀ, ਬਾਕੀ ਥਣਾਂ ਦੀ ਆਪਣੀ ਪਿੱਛੇ ਦੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਹੋਊਗੀ।
ਤੇ ਇਹਦਾ ਮੁੱਲ ਫਿਰ? ਤੇ ਮੁੱਲ?
ਮੁੱਲ ਮੈਂ ਤਾਂ ਕਹਿੰਦਾ ਵੀਰ ਜੀ 55,000 ਕਰ ਦਈਏ।
ਵੇਖ ਲਓ, ਤੁਹਾਡੀ ਮਰਜ਼ੀ ਆ।
52 ਦੇ ਦਈਏ।
ਪੂਰੇ 50 ਦੀ ਦੇ ਦਈਏ।
ਪੂਰੇ 50 ਦੀ ਦੇ ਦਾਂਗੇ, ਛੋਟ ਕਰ ਦਾਂਗੇ ਜੀ।
ਠੀਕ ਹੈ ਜੀ।
ਥਣ ਵੇਖੋ ਵੀਰ ਜੀ, ਬਹੁਤਾ ਹੀ ਟੌਪ ਦਾ ਲੱਗਾ ਝੋਟੀ ਨੂੰ, ਹਰੀ ਸਾਰੀ ਨੂੰ ਇਦਾਂ ਦਾ ਥਣ ਨਹੀਂ ਲੱਗਾ ਹੁੰਦਾ ਹੁਣ ਤੋਂ ਹੀ।
ਬਾਕੀ ਅਜੇ ਤਿਆਰ ਹੋਣੀ ਹੈ। ਬਾਕੀ ਜੇ ਕੋਈ ਸਾਂਭ ਲੂਗਾ ਤੇ ਸਾਂਭ ਕੇ ਨਾਲ ਚੰਗੀ ਰਕਮ ਵੀ ਜੋੜ ਦੂਗੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ, ਇਹ ਪਹਿਲੇ ਸੂਏ ਕਹਿੰਦੇ ਵੀ 12 ਕਿਲੋ ਦੁੱਧ ਚਵਾਇਆ ਇਹਨੇ, ਐਰਕਾ 13-14 ਕਿਲੋ ਦੁੱਧ ਚਵਾਊਗੀ ਝੋਟੀ।
ਅੱਛਾ,
ਅਜੇ ਦੋ ਦੇਣੇ ਨੇ ਵੀ 10 ਲੈ ਜਾਣੀ।
ਤੋਰ ਦੋ ਫਿਰ। 10 ਦਿਨ ਇਹ ਵੀ ਖੜਦੀ ਆ ਹਾਲੇ।
ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਹੈ ਜੀ। ਨੀਲੀ ਦੀ ਮੱਝ ਹੈ ਇਹ ਵੀ, ਚੰਗੇ ਕੱਦ ਕਾਠ ਚ ਤਰ੍ਹਾਂ, ਚੰਗੇ ਪਿੱਠ ਪੁੜੇ ਚ। ਅਜੇ ਤਿਆਰ ਹੋਣੀ ਹੈ ਚੰਗੀ ਇਹ ਵਾਲੀ।
ਆ ਮੂੰਹ ਮਾਹ ਖਾ ਲਓ।
ਇਹ ਚਿਹਰੇ ਤੋਂ ਵੀ ਦੇਖ ਸਕਦੇ, ਬਿੱਲੀਆਂ ਅੱਖਾਂ ਜਿਹੜੀਆਂ ਇਹਦੀਆਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਜਿੱਦਣ ਵੀਰ ਜੀ ਤਿਆਰ ਹੋ ਗਈ ਝੋਟੀ ਤੇ ਹੈਗੀ 95,000 ਦੀ।
ਹਾਂਜੀ।
ਹੁਣ 85 ਦੀ ਦੇ ਦਈਏ।
ਕਰ ਦਈਏ ਵਿੱਚ ਮਾਣ ਤਾਣ?
ਪੂਰੇ 80,000 ਦੀ ਝੋਟੀ ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ।
ਪੂਰੇ 80।
ਬਾਕੀ ਵਿੱਚੋਂ ਮੌਕੇ ਤੇ ਮਾਣ ਤਾਣ ਕਰ ਦੋਗੇ।
ਚੰਗੀ ਹੈ ਜੀ, ਆਹ ਸਾਰੀਆਂ ਵੀਰ ਜੀ, ਇੱਧਰ ਦੇਖੋ, ਸਾਰਾ ਢੇਰੀ ਢੋਲਾ ਭਰਨੀ ਹੈ।
ਠੀਕ ਆ। ਤੇ ਹੁਣ ਇੱਕ ਆਹ ਝੋਟੀ ਸੂਈ ਸਵਾਈ ਜੇ?
ਹਾਂਜੀ, ਸੂਈ ਜੀ।
ਇਹ ਥੋੜਾ ਚਿਰ ਹੀ ਹੋਇਆ ਇਹਨੂੰ ਆਈ ਨੂੰ।
ਇਹ ਥੋੜਾ ਚਿਰ ਹੀ ਚੋ ਕੇ ਲਿਆਂਦੀ ਹੈ ਜੀ।
ਠੀਕ ਆ। ਆਹ ਦੇਖ ਸਕਦੇ ਜੀ, ਚਵਾਈ ਹੋਈ ਆ ਜਿਹੜੀ, ਚਵਾਈ ਹੋ ਕੇ ਆਈ ਆ। ਟਾਈਮ ਜਿਹੜਾ ਦੁਪਹਿਰ ਦਾ ਵਾ।
2 ਵਜੇ ਆ ਜੀ।
ਤੇ ਅੱਜ ਇਹ ਵੀ ਅੰਦਰਲਾ ਮਾਲ ਜਿਹੜਾ ਵਿਕ ਗਿਆ ਵਾ।
ਹਾਂਜੀ, ਹਾਂਜੀ।
ਉਹ ਜਿਹੜੀਆਂ ਵੀਡੀਓ 'ਚ ਮੱਝਾਂ ਪਾਉਣੀਆਂ ਸੀ, ਅੱਜ ਛੇ ਮੱਝਾਂ ਪਾਉਣੀਆਂ ਸੀ ਤੇ ਵਿੱਚੋਂ ਚਾਰ ਵਿਕ ਗਈਆਂ ਤੇ ਇੱਕ ਆਹ ਝੋਟੀ ਫਿਰ ਹੁਣ ਵੀਰ ਜੀ ਹੋਣਾਂ ਨੇ ਫਿਰ ਲਿਆਂਦੀ ਆ। ਬਾਕੀ ਕੱਦ ਕਾਠ ਚੰਗਾ ਉੱਚਾ ਵਾ ਤਰ੍ਹਾਂ ਇਹਦਾ। ਬਾਕੀ ਆਪਣੇ ਦੁੱਧ ਦੇ ਹਿਸਾਬ ਨਾਲ ਸ਼ਾਮ ਤੱਕ ਹਵਾਨਾ ਤਿਆਰ ਕਰ ਦੂਗੀ।
ਮੂੰਹ ਵੀ ਛੇ ਦੰਦ ਮੇਰੇ ਹਿਸਾਬ ਨਾਲ।
ਠੀਕ ਆ। ਇਹਨੂੰ ਉਸ ਤਰ੍ਹਾਂ ਸੂਈ ਨੂੰ ਕਿੰਨਾ ਚਿਰ ਹੋਇਆ ਜੇ?
ਸੂਈ ਨੂੰ ਵੀਰ ਜੀ ਇਹਨੂੰ 25-26 ਦਿਨ ਹੋ ਗਏ, ਜਿਵੇਂ ਤੁਹਾਨੂੰ ਆਖ ਦਈਏ ਵੀ ਇਹਨੂੰ 10 ਦਿਨ।
ਮਹੀਨੇ ਦੇ ਲਾਗੇ ਮੰਨ ਕੇ ਚੱਲੀਏ।
ਮਹੀਨਾ ਦੇ ਲਾਗੇ ਮੰਨ ਕੇ ਚੱਲੋ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰ ਜੀ 9 ਕਿਲੋ ਕਹਿੰਦੇ ਸੀ, ਆਪਾਂ 8 ਕਿਲੋ ਕਹਿੰਦੇ ਆ।
ਅੱਛਾ, ਤਿਆਰ ਜਿਹੜਾ ਗਿਣਦੇ ਜੇ। ਬਾਕੀ ਉਤਨਾ ਜਿਹੜਾ ਮੂੰਹ ਮੱਥੇ ਦੀ ਸੋਹਣੀ ਝੋਟੀ
ਦੁੱਧ 10 ਤੋਂ ਬਾਹਰ ਚਵਾਈ ਜਾਊਗੀ ਜੇ ਸੇਵਾ ਸੁਵਾ ਕਰੂ ਕੋਈ ਵੀਰ।
ਹਾਂਜੀ।
ਝੋਟੀ ਵੇਖੋ ਵੱਡੀ, ਕੱਦ ਵੇਖੋ ਕਿੱਡਾ ਝੋਟੀ ਦਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 75 ਕਰੀਏ, ਇਹ ਹਾਂ ਨਾ 72,000 ਦੀ।
72,000 ਦੀ। 72,000। ਹੋਰ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਮੌਕੇ ਤੇ ਮਾਣ ਤਾਣ ਕਰ।
ਠੀਕ ਹੈ ਜੀ। ਹਾਂਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਹੁਤ ਬਹੁਤ ਮਿਹਰਬਾਨੀ।
ਬਾਕੀ ਇਹ ਆ ਵੀ ਕੋਈ
ਗੱਭਣਾਂ ਦੀ ਆਪਣੀ ਪਿੱਛੇ ਦੀ ਤੇ ਥਣਾਂ ਦੀ ਵੀਰ ਜੀ ਗਾਰੰਟੀ ਹੋਊਗੀ।
ਹਾਂਜੀ।
ਤੇ ਸੂਈ ਇੱਥੇ ਆਪਣੀ ਚੋ ਚੋਵੇ ਤਿੰਨ ਟਾਈਮ।
ਚਵਾਈ ਕਰਕੇ, ਹਨਾ? ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ। ਗੱਭਣਾਂ ਕਹਿੰਦੇ ਆ ਕਿ ਗੱਭਣਾਂ ਇੱਥੇ ਆ ਕੇ ਪਾਸ ਕਰਕੇ ਖੜੋ ਤੇ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।